ਪੇਜ ਨੂੰ, ਕਮਲਵੀਰ ਜੀ ਦੇ ਪੇਜ ਨੂੰ ਲਾਈਕ ਕਰੂਗਾ ਤੇ ਸ਼ੇਅਰ ਕਰਕੇ ਸਾਡੀ ਦੁਕਾਨ ਤੇ ਆਊਗਾ, ਸਾਨੂੰ ਸ਼ੇਅਰ ਕਰਿਆ ਦਿਖਾ ਦੇਵੇ, ਅਸੀਂ ਦੀਵਾਲੀ ਤੱਕ ਜਿੰਨੀ ਵੀ ਗੋਲਡ ਦੇ ਓਰਨਾਮੈਂਟਸ ਦੇ ਉੱਪਰ ਜੋ ਲੇਬਰ ਬਣਦੀ ਹੋਊਗੀ ਸਾਰੀ ਅਸੀਂ ਤੁਹਾਡੇ ਮਤਲਬ ਸ਼ੇਅਰ ਕੀਤੇ ਹੋਏ ਨੂੰ ਛੱਡਾਂਗੇ। ਅਸੀਂ ਲੇਬਰ ਕੋਈ ਨਹੀਂ ਲਾਵਾਂਗੇ। ਸੋਨੇ ਦਾ ਰੇਟ ਘਟਣ ਵਾਲੀ ਤਾਂ ਸਾਨੂੰ ਕੋਈ ਗੱਲ ਅਜੇ ਤੱਕ ਲੱਗ ਨਹੀਂ ਰਹੀ ਜੀ, ਜਿਹੜਾ ਕਿ ਮਤਲਬ ਸਾਡਾ ਆਉਣ ਵਾਲਾ ਫਿਊਚਰ ਲੱਗ ਰਿਹਾ ਸੋਨੇ ਪ੍ਰਤੀ। ਇਹ ਸੋਨਾ ਤਾਂ ਦਿਨ ਪ੍ਰਤੀ ਦਿਨ ਵਧ ਹੀ ਰਿਹਾ ਬਾਈ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸੋਨੇ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕਰਨਾ ਇੱਕ ਆਪਣੇ ਲਈ ਵਧੀਆ ਹੈਗਾ ਹੈ।
ਸੋਨੇ ਦੇ ਰੇਟ ਦਿਨੋਂ ਦਿਨ ਕਿਉਂ ਵਧ ਰਹੇ ਨੇ, ਕਾਰਨ ਕੀ ਆ?
ਸਾਰੇ ਸੁਨਿਆਰ ਬਰਾਦਰੀ ਜੋ ਵੀ ਸਾਡੀ ਹੈਗੀ ਹੈ, ਸਾਰੇ ਇਹੀ ਸੋਚੀ ਜਾਂਦੇ ਨੇ ਸੋਨਾ ਸਾਡੀ ਸਮਝ ਤੋਂ ਉੱਪਰ ਹੋ ਗਿਆ। ਸੋਨੇ ਦੀ ਬਹੁਤ ਜ਼ਿਆਦਾ ਡਿਮਾਂਡ ਆ, ਕਿਉਂਕਿ ਸੋਨੇ ਨੂੰ ਉਰੇ ਆਪਣੇ ਪੰਜਾਬ ਇੰਡੀਆ ਦੇ ਵਿੱਚ ਬਹੁਤ ਲਾਈਕ ਕਰਦੇ ਆ। ਸਾਨੂੰ ਤਾਂ ਲੋਕ ਜਿਹੜੇ ਜੋ ਕਹਿ ਰਹੇ ਨੇ ਕਿ 1.5 ਲੱਖ 2 ਲੱਖ ਦੇ ਵਿੱਚ ਵਿੱਚ ਸੋਨਾ 200% ਹੋਊਗਾ, 1.5 ਲੱਖ ਹੋ ਜਾਵੇ, 2 ਲੱਖ ਹੋ ਜਾਵੇ, ਬਾਕੀ ਕਿਉਂਕਿ ਗੋਲਡ ਜਿਹੜੇ ਪਰਿਵਾਰ ਦੇ ਵਿੱਚ ਪਹਿਲਾ ਵਿਆਹ ਕੀਤਾ ਕਿਸੇ ਨੇ, ਉਹਨੇ 15 ਤੋਲੇ ਸੋਨਾ ਪਾਤਾ 150 ਗ੍ਰਾਮ। ਉਹ ਹੁਣ ਉਹ 150 ਗ੍ਰਾਮ ਅੱਗੇ ਬਣਦਾ ਸੀ ਸਸਤਾ, ਹੁਣ ਉਹ ਮਹਿੰਗਾਈ ਵਧਣ ਕਰਕੇ ਉਹ 150 ਗ੍ਰਾਮ ਕਿੱਥੇ ਦੁੱਗਣੇ ਰੇਟ ਤਿੱਗਣੇ ਰੇਟਾਂ 'ਚ ਚਲੇ ਗਿਆ। ਉਹ ਥੋੜਾ ਥੋੜਾ ਕਸਟਮਰ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਕਸਟਮਰ ਆਪਣੇ ਆਪਣੇ ਹਿਸਾਬ ਨਾਲ ਥੋੜਾ ਥੋੜਾ ਜੀ ਵੱਧ ਤੋਂ ਵੱਧ ਤੁਸੀਂ ਇਸ ਸੋਨੇ ਨੂੰ ਆਪਣੇ ਲੈ ਕੇ ਚੱਲੋ। ਸੋਨਾ ਜਿਹੜਾ ਹੈ ਹੀ ਬਹੁਤ ਸੋਹਣਾ, ਉਹਨੂੰ ਸੋਨੇ ਨੂੰ ਨਿਵੇਸ਼ ਕਰੋ ਤੇ ਸੋਨਾ ਵੱਧ ਤੋਂ ਵੱਧ ਘਰ ਦੇ ਵਿੱਚ ਲੈ ਕੇ ਜਾਓ। ਸੋਨੇ ਨੇ ਇੱਕ ਤੁਹਾਡਾ ਸਾਥ ਦੇਣਾ, ਹੋਰ ਕਿਸੇ ਬੰਦੇ ਨੇ ਤੁਹਾਡਾ ਸਾਥ।
ਅੱਜ ਅਸੀਂ ਪਹੁੰਚੇ ਹਾਂ ਅਹਿਮਦਗੜ੍ਹ ਵਿਖੇ ਖੁਰਦ ਵਾਲੇ ਮਸ਼ਹੂਰ ਸਾਈਂ ਜੁਐਲਰ ਕੋਲ, ਜਿੱਥੇ ਵਿਸ਼ਵਾਸ, ਕੁਆਲਿਟੀ ਤੇ ਇਮਾਨਦਾਰੀ ਦਾ ਨਾਮ ਹੀ ਉਹਨਾਂ ਦੀ ਪਹਿਚਾਣ ਹੈ। ਸੋਨੇ ਚਾਂਦੀ ਦੇ ਸੁੰਦਰ ਗਹਿਣੇ, ਨਵੇਂ ਡਿਜ਼ਾਈਨ ਅਤੇ ਖਾਸ ਤੌਰ ਤੇ ਗ੍ਰਾਹਕਾਂ ਨਾਲ ਪਿਆਰ ਭਰਿਆ ਵਰਤਾਵ, ਇਹ ਸਭ ਕੁਝ ਸਾਈਂ ਜੁਐਲਰ ਨੂੰ ਖਾਸ ਬਣਾਉਂਦਾ ਹੈ। ਵੀਡੀਓ ਨੂੰ ਸ਼ੇਅਰ ਕਰੋ ਤੇ ਗਹਿਣਿਆਂ ਦੀ ਲੇਬਰ ਤੇ 100% ਛੂਟ ਪਾਓ। ਸੋਨੇ ਦੀ ਚਮਕ ਤਾਂ ਹਰ ਕੋਈ ਵੇਖਦਾ ਹੈ, ਪਰ ਅਸਲ ਵਿੱਚ ਚਮਕ ਤਾਂ ਵਿਸ਼ਵਾਸ ਦੀ ਹੁੰਦੀ ਹੈ। ਅੱਜ ਅਸੀਂ ਖੁਰਦ ਵਾਲੇ ਸਾਈਂ ਜੁਐਲਰ ਕੋਲ ਆਏ ਹਾਂ, ਜਿੱਥੇ ਮਿਲਦਾ ਹੈ ਨਵੀਂ ਰੁਝਾਨ ਦੇ ਮੁਤਾਬਕ ਡਿਜ਼ਾਈਨ, ਸੋਨੇ ਚਾਂਦੀ ਦੇ ਖੂਬਸੂਰਤ ਗਹਿਣੇ ਅਤੇ ਸਭ ਤੋਂ ਵਧੀਆ ਰੇਟ। ਸਾਈਂ ਜਿਊਲਰ, ਜਿੱਥੇ ਗ੍ਰਾਹਕ ਹੀ ਪਰਿਵਾਰ ਹੈ। ਚਲੋ ਚੱਲਦੇ ਹਾਂ ਤੇ ਜਾਣਦੇ ਹਾਂ ਸੋਨੇ ਦੇ ਰੇਟ ਕਿਉਂ ਵਧ ਰਹੇ ਹਨ ਤੇ ਹੋਰ ਕਿੰਨੇ ਵਧਣ ਦੀ ਉਮੀਦ ਹੈ। ਹਾਂਜੀ ਰੋਹਿਤ ਜੀ, ਨਮਸਕਾਰ।
ਨਮਸਕਾਰ।
ਰੋਹਿਤ ਜੀ, ਤੁਸੀਂ ਸੋਨੇ ਦੇ ਵਪਾਰੀ ਹੋ। ਸੋਨੇ ਨੂੰ ਲੈ ਕੇ ਅਨਿਸ਼ਚਿਤਤਾ ਦਾ ਮਾਹੌਲ ਆ। ਕਈ ਲੋਕ ਇਹ ਕਹਿੰਦੇ ਨੇ ਕਿ ਸੋਨੇ ਦਾ ਰੇਟ ਆ ਜਿਹੜਾ ਉਹ ਵਧੂਗਾ, ਕਈ ਲੋਕ ਕਹਿੰਦੇ ਨੇ ਦੀਵਾਲੀ ਤੱਕ ਇਹ ਰੇਟ ਜਿਹੜਾ ਹੈਗਾ 1.5 ਲੱਖ ਤੱਕ ਹੋ ਜੂ, ਕਈ ਲੋਕ ਕਹਿੰਦੇ ਨੇ ਕਿ ਸੋਨੇ ਦਾ ਰੇਟ ਸਾਲ 'ਚ ਡਬਲ ਹੋ ਜੂ। ਕੁਝ ਲੋਕਾਂ ਦਾ ਇਹ ਵੀ ਮੰਨਣਾ ਕਿ ਸੋਨੇ ਦਾ ਰੇਟ ਕਾਫੀ ਵਧ ਗਿਆ ਤੇ ਹੁਣ ਸੋਨੇ ਦਾ ਰੇਟ ਘਟੂਗਾ। ਕੀ ਕਹਿਣਾ ਤੁਹਾਡਾ ਇਸ ਤੇ?
ਨਹੀਂ, ਸੋਨੇ ਦਾ ਰੇਟ ਘਟਣ ਵਾਲੀ ਤਾਂ ਸਾਨੂੰ ਕੋਈ ਗੱਲ ਅਜੇ ਤੱਕ ਲੱਗ ਨਹੀਂ ਰਹੀ ਜੀ, ਜਿਹੜਾ ਕਿ ਮਤਲਬ ਸਾਡਾ ਆਉਣ ਵਾਲਾ ਫਿਊਚਰ ਲੱਗ ਰਿਹਾ ਸੋਨੇ ਪ੍ਰਤੀ। ਇਹ ਸੋਨਾ ਤਾਂ ਦਿਨ ਪ੍ਰਤੀ ਦਿਨ ਵਧ ਹੀ ਰਿਹਾ ਬਾਈ। ਸੋਨਾ ਨਾ ਤਾਂ ਥੱਲੇ ਜਾਣਾ ਵਾ, ਆਉਣ ਵਾਲੇ ਟਾਈਮ ਦੇ ਵਿੱਚ ਸਾਲ, 2 ਸਾਲ, ਮਹੀਨੇ, 2 ਮਹੀਨੇ, ਇਹ ਵਧਣਾ ਹੀ ਵਧਣਾ ਵਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸੋਨੇ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕਰਨਾ ਇੱਕ ਆਪਣੇ ਲਈ ਵਧੀਆ ਹੈਗਾ ਹੈ।
ਸੋਨੇ ਦੇ ਰੇਟ ਦਿਨੋਂ ਦਿਨ ਕਿਉਂ ਵਧ ਰਹੇ ਨੇ, ਕਾਰਨ ਕੀ ਆ?
ਸੋਨਾ, ਸੁਨਿਆਰਾਂ ਨੂੰ ਵੀ ਇਸ ਚੀਜ਼ ਦਾ ਨਹੀਂ ਸਮਝ ਆ ਰਹੀ ਕਿ ਸੋਨਾ ਵੱਧ ਕਿਉਂ ਰਿਹਾ ਵਾ, ਕਾਰਨ ਕੀ ਆ ਵਧਣ ਦਾ, ਕਿਉਂਕਿ ਜੋ ਇੰਟਰਨੈਸ਼ਨਲ ਬਾਜ਼ਾਰ ਦੇ ਵਿੱਚ ਹਿਲਜੁਲ ਹੋ ਰਹੀ ਆ, ਕੋਈ ਮੁੱਦਾ ਕਹੀ ਜਾਂਦਾ ਲੜਾਈ ਦਾ ਮੁੱਦਾ ਵਾ, ਕੋਈ ਕਹੀ ਜਾਂਦਾ ਰੂਸ ਦਾ ਯੂਕਰੇਨ ਨਾਲ ਲੜਾਈ ਯੁੱਧ ਹੋ ਰਿਹਾ, ਕੋਈ ਕਹੀ ਜਾਂਦਾ ਵਰਲਡ ਵਾਰ ਦੀ, ਕੋਈ ਐਦਾਂ ਦੀ ਕੋਈ ਜੋ ਜੋ ਗੱਲਾਂ ਲੋਕਾਂ ਦੀਆਂ ਹੋ ਰਹੀਆਂ ਨੇ, ਕਿਸੇ ਨੂੰ ਕੁਝ ਸਮਝ ਕਿਸੇ ਨੂੰ ਨਹੀਂ ਆ ਰਿਹਾ। ਸਾਰੇ ਸੁਨਿਆਰ ਬਰਾਦਰੀ ਜੋ ਵੀ ਸਾਡੀ ਹੈਗੀ ਆ, ਸਾਰੇ ਇਹੀ ਸੋਚੀ ਜਾਂਦੇ ਨੇ ਸੋਨਾ ਸਾਡੀ ਸਮਝ ਤੋਂ ਉੱਪਰ ਹੋ ਗਿਆ ਔਰ ਇਹ ਨਾ ਘਟਣਾ, ਇਹ ਆਉਣ ਵਾਲੇ ਟਾਈਮ 'ਚ ਵਧਣਾ ਹੀ ਵਧਣਾ ਵਾ। ਜੋ ਵੀ ਹੈ, ਤੁਸੀਂ ਸੋਨੇ 'ਚ ਵੱਧ ਤੋਂ ਵੱਧ ਨਿਵੇਸ਼ ਕਰਨਾ ਵਧੀਆ ਸਮਝੂੰਗਾ ਮੈਂ।
ਤੁਹਾਨੂੰ ਹੁਣ ਜਿਹੜਾ ਸੋਨੇ ਦਾ ਰੇਟ ਵਧਿਆ, ਉਹਦੇ ਤੇ ਤੁਹਾਡੇ ਕੁਝ ਕੰਮਕਾਰ ਦੇ ਉੱਤੇ ਫਰਕ ਪਿਆ ਤੇ ਲੋਕ ਕਿਸ ਤਰ੍ਹਾਂ ਦਾ ਸੋਨਾ ਖਰੀਦਦੇ ਨੇ? ਕੀ ਇਨਵੈਸਟਮੈਂਟ ਵਾਸਤੇ ਖਰੀਦਦੇ ਨੇ ਜਾਂ ਗਹਿਣੇ ਵੀ ਖਰੀਦਦੇ ਨੇ?
ਸੋਨਾ ਜਿਸ ਹਿਸਾਬ ਨਾਲ ਹੁਣ ਸੀਜ਼ਨ ਚੱਲ ਰਿਹਾ ਜੀ, ਤਿਉਹਾਰਾਂ ਦਾ ਮਾਹੌਲ ਬਣਿਆ ਹੋਇਆ ਵਾ, ਜਿਵੇਂ ਤਿਉਹਾਰ ਚੱਲ ਰਹੇ ਨੇ, ਸੋਨਾ ਤਾਂ ਦਿਨ ਪ੍ਰਤੀ ਦਿਨ ਜਿਵੇਂ ਹੈਗਾ ਉਹ ਚੱਲ ਹੀ ਰਿਹਾ ਜੀ। ਗਹਿਣਾ ਵੀ ਚੱਲ ਰਿਹਾ, ਟ੍ਰੇਡਿੰਗ ਲੋਕ ਜ਼ਿਆਦਾ ਕਰ ਰਹੇ ਨੇ। ਜੋ ਟ੍ਰੇਡ ਚੱਲ ਰਿਹਾ ਗੋਲਡ ਦੇ ਵਿੱਚ, 24 ਕੈਰਟ ਦੇ ਵਿੱਚ, ਉਹ ਜੋ ਵੀ ਹੈਗੇ ਕਸਟਮਰ ਨੇ, ਉਹ ਟ੍ਰੇਡਿੰਗ ਦੇ ਤੌਰ ਤੇ ਵੱਧ ਚੱਲ ਰਹੇ ਨੇ। ਹਾਂ, ਔਰਨਾਮੈਂਟਸ ਵੀ ਬਹੁਤ ਵਧੀਆ ਸੇਲ ਹੋ ਰਹੀ ਹੈ, ਕਿਉਂਕਿ ਮੂਹਰੇ ਵਿਆਹ ਸ਼ਾਦੀ ਦਾ ਸੀਜ਼ਨ ਆ, ਵਿਆਹ ਸ਼ਾਦੀ ਤੇ ਲੋਕਾਂ ਨੇ ਤਾਂ ਸੋਨਾ ਤਾਂ ਲੈਣਾ ਹੀ ਲੈਣਾ ਜੀ। ਸੋਨਾ ਦੇ ਕੋਈ ਫਰਕ ਨਹੀਂ ਪਿਆ ਸਾਡੇ ਕਸਟਮਰ ਮਤਲਬ ਉੱਪਰ, ਸਾਡੇ ਉੱਪਰ।
ਇਹ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਵੀ ਕੀਮਤ ਇਸੇ ਤਰ੍ਹਾਂ ਵਧੀ ਆ ਜਿਵੇਂ ਆਪਣੇ ਦੇਸ਼ 'ਚ ਵਧੀ ਆ, ਕਿ ਆਪਣੇ ਦੇਸ਼ 'ਚ ਕੁਝ ਜ਼ਿਆਦਾ ਕੀਮਤ ਵਧੀ ਆ ਬਾਕੀ ਦੇਸ਼ਾਂ ਨਾਲੋਂ?
ਬਾਕੀ ਦੇਸ਼ਾਂ ਦੇ ਵਿੱਚ ਵੀ ਸੋਨਾ ਆਪਣੇ ਆਪਣੇ ਹਿਸਾਬ ਨਾਲ ਚੱਲ ਰਿਹਾ। ਕੋਈ ਦੇਸ਼ ਸੋਨੇ ਨੂੰ ਪਸੰਦ ਕਰਦਾ ਜੀ, ਕੋਈ ਨਹੀਂ ਕਰਦੇ, ਲੇਕਿਨ ਆਪਣੇ ਪੰਜਾਬ ਇੰਡੀਆ ਦੇ ਵਿੱਚ ਸੋਨੇ ਦੀ ਬਹੁਤ ਜ਼ਿਆਦਾ ਡਿਮਾਂਡ ਆ, ਕਿਉਂਕਿ ਸੋਨੇ ਨੂੰ ਉਰੇ ਆਪਣੇ ਪੰਜਾਬ ਇੰਡੀਆ ਦੇ ਵਿੱਚ ਬਹੁਤ ਲਾਈਕ ਕਰਦੇ ਨੇ। ਸੋਨਾ ਵਧੀਆ ਹੀ ਆ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਡਾ ਕਹਿਣਾ ਕਿ ਸੋਨੇ ਦੇ ਰੇਟਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਊਗਾ?
200% ਹੋਊਗਾ ਜੀ। ਸੋਨਾ ਥੱਲੇ ਜਾ ਹੀ ਨਹੀਂ ਸਕਦਾ ਜੀ। ਸੋਨਾ ਜੇ 2-4 ਹਜ਼ਾਰ ਥੱਲੇ ਚਲੇ ਗਿਆ, ਲੋਕਾਂ ਦੀ ਨਿਗਾਹ ਦੇ ਵਿੱਚ ਡਾਊਨ ਹੋ ਜਾਂਦਾ, ਲੇਕਿਨ 5-4 ਹਜ਼ਾਰ ਵੱਧ ਜਾਂਦਾ ਜੀ। ਸੋਨਾ ਥੱਲੇ ਹੈ ਹੀ ਨਹੀਂ ਜੀ। ਸੋਨਾ ਨੂੰ ਤੁਸੀਂ ਪ੍ਰੋਫਿਟ 'ਚ ਹੀ ਲੈ ਕੇ ਚੱਲਿਓ, ਸੋਨਾ ਲੂਜ਼ ਦੇ ਵਿੱਚ ਨਹੀਂ ਹੈਗਾ। ਜੇ ਤੁਸੀਂ ਕਹੋ ਥੱਲੇ ਜਾਊਗਾ, ਲੱਖ ਆ ਜਾਊਗਾ, 80,000 ਆ ਜਾਊਗਾ, ਹੁਣ ਉਹ ਗੱਲਾਂ ਖਤਮ ਹੋ ਗਈਆਂ ਜੀ। ਸੋਨਾ ਆਪਣੀ ਸੋਚ ਬਣਾ ਕੇ ਚੱਲੋ ਕਿ 1.25 ਲੱਖ ਹੋਊਗਾ, 1.5 ਲੱਖ ਹੋਊਗਾ, ਆਪਣੀ ਸੋਚ ਬਣਾ ਕੇ ਚੱਲੋ, ਕਿਉਂਕਿ ਸੋਨੇ ਨੇ ਨੀਚੇ ਹੈ ਹੀ ਨਹੀਂ ਜੀ। ਨਾ ਕੋਈ ਕਹਿ ਰਿਹਾ ਵਾ, ਜਿੰਨੇ ਵੀ ਅਸੀਂ ਲੋਕਾਂ ਨਾਲ ਗੱਲਾਂ ਕਰ ਰਹੇ ਹਾਂ, ਕੋਈ ਵੀ ਸਾਡੇ ਮੂਹਰਲੇ ਬੰਦੇ ਨੇ, ਸਾਡੇ ਵਪਾਰੀ ਨੇ, ਸਾਡੇ ਹੋਲਸੇਲਰ ਨੇ, ਸਾਰੇ ਸੋਨੇ ਨੂੰ ਐਂ ਹੀ ਕਹਿ ਰਹੇ ਨੇ ਕਿ ਸੋਨਾ ਵਧਣਾ ਹੀ ਵਧਣਾ ਵਾ, ਸੋਨਾ ਲੈ ਕੇ ਚੱਲੋ, ਲੈ ਕੇ ਚੱਲੋ, ਸਿਰ ਤੇ ਨਾ ਰੱਖੋ।
ਆਉਣ ਵਾਲੇ ਮਹੀਨਿਆਂ ਦੇ ਵਿੱਚ ਜੇ ਆਪਾਂ 1 ਸਾਲ ਤੱਕ ਦੀ ਗੱਲ ਕਰਦੇ ਹਾਂ ਤਾਂ ਕੀ ਕਹਿਣਾ ਤੁਹਾਡਾ, ਸੋਨੇ ਦੇ ਰੇਟ ਕਿੰਨੇ ਕੁ ਹੋ ਜਾਣਗੇ ਆਉਣ ਵਾਲੇ ਸਾਲ ਤੱਕ?
ਹਾਂ, ਆਉਣ ਵਾਲਾ ਸਾਲ ਤਾਂ ਜੀ ਬਹੁਤ ਦੂਰ ਆ। ਸਾਨੂੰ ਤਾਂ ਲੋਕ ਜਿਹੜੇ ਜੋ ਕਹਿ ਰਹੇ ਨੇ ਕਿ 1.5 ਲੱਖ, 2 ਲੱਖ ਦੇ ਵਿੱਚ ਵਿੱਚ ਸੋਨਾ 200% ਹੋਊਗਾ। 1.5 ਲੱਖ ਹੋ ਜਾਵੇ, 2 ਲੱਖ ਹੋ ਜਾਵੇ, ਬਾਕੀ ਹੋ ਹੀ ਰਿਹਾ ਵਾ ਜੀ। ਰੋਜ਼ 1000, 2000, 5000 ਵੱਧ ਰਿਹਾ। ਵਪਾਰ ਨੂੰ ਹੋਰ ਹੀ ਹਿਸਾਬ ਨਾਲ ਬਣਾਤਾ ਇਹਨਾਂ ਨੇ ਜੀ। ਇੱਕ ਐਜ਼ ਏ ਮਤਲਬ ਟ੍ਰੇਡਿੰਗ ਹੀ ਹੋ ਗਈ ਜਿਵੇਂ ਆਪਾਂ ਕਹਿ ਦਈਏ। ਇਹਦੇ ਵਿੱਚ ਨਿਵੇਸ਼ ਜਿਹੜੇ ਲੋਕ, ਹਰ ਇੱਕ ਬੰਦਾ ਹੁਣ ਇਸ ਗੋਲਡ ਦੇ ਵਿੱਚ ਨਿਵੇਸ਼ ਕਰਨ ਲੱਗ ਗਿਆ। ਹਰ ਇੱਕ ਬੰਦਾ ਪ੍ਰਾਪਰਟੀ ਦੀ ਬਜਾਏ ਗੋਲਡ, ਗੋਲਡ, ਗੋਲਡ ਨਿਵੇਸ਼ ਕਰ ਰਿਹਾ। 24 ਕੈਰਟ ਗੋਲਡ ਦੀ ਪੂਰਾ ਟ੍ਰੇਡ ਚੱਲ ਰਿਹਾ ਜੀ।
ਤੇ ਸੋਨਾ ਖਰੀਦਣ ਵੇਲੇ ਕਿਹੜੀਆਂ ਗੱਲਾਂ ਦਾ ਗਾਹਕ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ ਤਾਂ ਕਿ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਨਾ ਉਠਾਉਣਾ ਪਵੇ?
ਨਹੀਂ, ਗੋਲਡ ਆਪਣੇ ਆਪਣੇ ਜੋ ਤੁਹਾਡੇ ਆਪਣੇ ਜੱਦੀ ਸੁਨਿਆਰ ਨੇ, ਤੁਹਾਡੇ ਪੁਰਾਣੇ ਪੁਰਾਤਨ ਸੁਨਿਆਰ ਨੇ, ਉਹਨਾਂ ਦੀ ਜੋ ਰੈਪੂਟੇਸ਼ਨ ਦੇ ਨਾਲ ਹੀ ਉਹਨਾਂ ਨੇ ਤੁਹਾਨੂੰ, ਤੁਸੀਂ ਆਪਣਾ ਉਹਨਾਂ ਤੋਂ ਗੋਲਡ ਲੈਣ ਦੇ ਹੱਕਦਾਰ ਹੋ। ਸੋਨੇ ਦੇ 24 ਕੈਰਟ ਗੋਲਡ ਆ ਜੋ, ਉਹ ਤੁਹਾਨੂੰ ਲੈਣਾ ਪਸੰਦ ਆ, ਉਹੀ ਚੀਜ਼ ਲਵੋ ਜੀ।
ਵਿਆਹ ਸ਼ਾਦੀ ਹੁਣ ਸੀਜ਼ਨ ਸ਼ੁਰੂ ਹੋ ਚੁੱਕਿਆ, ਕਿਉਂਕਿ ਨਰਾਤਿਆਂ ਤੋਂ ਬਾਅਦ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਜਿਹੜਾ ਸ਼ੁਰੂ ਹੋ ਜਾਂਦਾ ਹੈਗਾ। ਸੋ ਕੀ ਤੁਹਾਡੇ ਅਨੁਸਾਰ ਕਿ ਵਿਆਹ ਸ਼ਾਦੀਆਂ ਦੇ ਵਿੱਚ ਜਿੱਦਾਂ ਪਹਿਲਾਂ ਸੋਨਾ ਜਿੰਨੀ ਮਾਤਰਾ 'ਚ ਲੋਕ ਖਰੀਦਦੇ ਸੀਗੇ, ਵਿਆਹ ਸ਼ਾਦੀਆਂ ਲਈ ਹੁਣ ਓਨਾ ਹੀ ਖਰੀਦਦੇ ਨੇ ਕਿ ਰੇਟ ਵਧਣ ਕਰਕੇ ਹੱਥ ਘੁੱਟਣ ਲੱਗ ਗਏ ਲੋਕ?
ਥੋੜ੍ਹਾ ਜਿਹਾ ਤਾਂ ਇਸ ਚੀਜ਼ ਤੇ ਫਰਕ ਪੈਣਾ ਹੀ ਹੈ ਜੀ, ਕਿਉਂਕਿ ਗੋਲਡ ਜਿਹੜੇ ਪਰਿਵਾਰ ਦੇ ਵਿੱਚ ਪਹਿਲਾਂ ਵਿਆਹ ਕੀਤਾ ਕਿਸੇ ਨੇ, ਉਹਨੇ 15 ਤੋਲੇ ਸੋਨਾ ਪਾਤਾ 150 ਗ੍ਰਾਮ। ਉਹ ਹੁਣ ਉਹ 150 ਗ੍ਰਾਮ ਅੱਗੇ ਬਣਦਾ ਸੀ ਸਸਤਾ, ਹੁਣ ਉਹ ਮਹਿੰਗਾ, ਮਹਿੰਗਾਈ ਵਧਣ ਕਰਕੇ ਉਹ 150 ਗ੍ਰਾਮ ਕਿੱਥੇ ਦੁੱਗਣੇ ਰੇਟ, ਤਿੱਗਣੇ ਰੇਟਾਂ 'ਚ ਚਲੇ ਗਿਆ। ਉਹ ਥੋੜ੍ਹਾ ਥੋੜ੍ਹਾ ਕਸਟਮਰ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਕਸਟਮਰ ਆਪਣੇ ਆਪਣੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਘਟਾਉਣ ਲੱਗ ਗਿਆ।
ਸੋਹਿਲ ਜੀ, ਲੰਬੇ ਸਮੇਂ ਤੋਂ ਤੁਹਾਡੇ ਦਾਦੇ ਪੜਦਾਦੇ ਦੇ ਕੰਮ ਕਰਦੇ ਆ ਰਹੇ ਨੇ। ਤੁਹਾਡੇ ਨਾਲ ਬਹੁਤ ਜ਼ਿਆਦਾ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਦੂਰੋਂ ਦੂਰੋਂ ਤੁਹਾਡੇ ਕੋਲੇ ਸੋਨੇ ਦੀ ਖਰੀਦ ਕਰਨ ਆਉਂਦੇ ਨੇ, ਗਹਿਣੇ ਖਰੀਦਦੇ ਨੇ। ਲੱਖਾਂ ਲੋਕ ਹੁਣ ਤੱਕ ਤੁਹਾਡੇ ਨਾਲ ਜੁੜੇ ਹੋਏ ਨੇ। ਤੇ ਤੁਸੀਂ ਆਪਣੇ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਲਈ ਕੋਈ ਗਿਫਟ ਲੈ ਕੇ ਆਏ ਹੋ, ਦੀਵਾਲੀ ਦਾ ਕੋਈ ਤੋਹਫਾ ਦੇ ਰਹੇ ਹੋ?
ਹਾਂਜੀ, ਜ਼ਰੂਰ ਦੇ ਰਹੇ ਹਾਂ। ਅਸੀਂ ਇਹ ਕਹਾਂਗੇ ਜੀ, ਜਿਹੜਾ ਤੁਹਾਡੇ ਪੇਜ ਨੂੰ, ਕਮਲ ਵੀਰ ਜੀ ਦੇ ਪੇਜ ਨੂੰ ਲਾਈਕ ਕਰੂਗਾ ਤੇ ਸ਼ੇਅਰ ਕਰਕੇ ਸਾਡੀ ਦੁਕਾਨ ਤੇ ਆਊਗਾ, ਸਾਨੂੰ ਸ਼ੇਅਰ ਕਰਿਆ ਦਿਖਾ ਦੇਵੇ, ਅਸੀਂ ਦੀਵਾਲੀ ਤੱਕ ਜਿੰਨੀ ਵੀ ਗੋਲਡ ਦੇ ਔਰਨਾਮੈਂਟਸ ਦੇ ਉੱਪਰ ਜੋ ਲੇਬਰ ਬਣਦੀ ਹੋਊਗੀ ਸਾਰੀ ਅਸੀਂ ਤੁਹਾਡੇ ਮਤਲਬ ਸ਼ੇਅਰ ਕੀਤੇ ਹੋਏ ਨੂੰ ਛੱਡਾਂਗੇ। ਅਸੀਂ ਲੇਬਰ ਕੋਈ ਨਹੀਂ ਲਾਵਾਂਗੇ। ਜਿੰਨਾ ਵੀ ਦੀਵਾਲੀ ਤੱਕ ਦਾ ਕੋਈ ਵੀ ਗਹਿਣਾ ਵੇਚਣਾ ਵਾ, ਚਾਹੇ ਉਹ ਆਪਣਾ ਆਰਡਰ ਤੇ ਬਣਵਾ ਲਵੇ, ਚਾਹੇ ਸਾਡੇ ਕੋਲ ਜੋ ਬਣਿਆ ਹੋਇਆ ਦੁਕਾਨ ਤੇ ਉਹ ਲੈ ਲਵੇ, ਉਹਨੂੰ ਵਿਦਆਊਟ ਲੇਬਰ ਅਸੀਂ ਗੋਲਡ ਦਵਾਂਗੇ। ਆਓ ਉਹਦਾ ਫਾਇਦਾ ਲਵੋ ਦੀਵਾਲੀ ਤੱਕ ਦਾ, ਇਹੀ ਕਹਿ ਸਕਦੇ ਹਾਂ ਅਸੀਂ ਤੁਹਾਨੂੰ। ਅਸੀਂ ਕਸਟਮਰਾਂ ਨੂੰ ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਦਵਾਂਗੇ।
ਇੱਦਾਂ ਦੇ ਸਾਰੇ ਡਿਜ਼ਾਈਨ ਵਗੈਰਾ ਤੁਸੀਂ ਰੱਖਦੇ ਹੋ, ਹਰ ਤਰ੍ਹਾਂ ਦੇ ਜਿਹੜੇ ਗਹਿਣੇ ਨੇ ਤੁਹਾਡੇ ਕੋਲੇ ਮਿਲਦੇ ਨੇ, ਤੇ ਜਿਹੜੇ ਡਿਜ਼ਾਈਨਿੰਗ ਦੀ ਉਹਦੀ ਰੇਂਜ ਆ ਜਿਹੜੀ ਉਹ ਰੋਜ਼ਾਨਾ ਬਦਲਦੀ ਰਹਿੰਦੀ ਆ?
ਹਾਂ, ਡਿਜ਼ਾਈਨਿੰਗ ਜੋ ਜੋ ਟਾਈਮ ਟੂ ਟਾਈਮ ਚੱਲ ਰਹੀ ਹੈ ਜੀ, ਉਹ ਜੋ ਜੋ ਅਪਡੇਟ ਮੂਹਰੇ ਹੁੰਦੀ ਹੈ, ਉਹੀ ਅਪਡੇਟ ਅਸੀਂ ਕਰਦੇ ਹਾਂ ਜੀ। ਜੋ ਡਿਜ਼ਾਈਨਿੰਗ ਮੌਕੇ ਤੇ ਚੱਲਦੀ ਹੈ, ਉਹ ਅਸੀਂ ਸਾਰੀ ਉਵੇਂ ਹੀ ਰੱਖੀ ਹੋਈ ਹੈ, ਉਵੇਂ ਹੀ ਦਵਾਂਗੇ। ਜਿਵੇਂ ਤੁਸੀਂ ਤੁਹਾਡਾ ਵੀ ਆਪਣਾ ਡਿਜ਼ਾਈਨ ਆ, ਉਹਦੀ ਅਸੀਂ ਸੇਮ ਅਸੀਂ ਬਣਾ ਕੇ ਤੁਹਾਨੂੰ ਦਵਾਂਗੇ ਵਿਦਆਊਟ ਲੇਬਰ।
ਬਿਲਕੁਲ, ਕੋਈ ਲੇਬਰ ਚਾਰਜ ਹੋਰ ਕੋਈ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸੋਨੇ ਨਾਲ ਰਿਲੇਟਡ, ਕੋਈ ਮਨ 'ਚ ਤੁਹਾਡੇ ਸਵਾਲ ਹੋਵੇ ਆਪਣਾ?
ਨਹੀਂ, ਨਹੀਂ, ਕੋਈ ਨਹੀਂ ਲੇਬਰ ਲਾਵਾਂਗੇ। ਨਹੀਂ, ਮਤਲਬ ਗੱਲ ਇਹੀ ਹੈ ਜੀ, ਵੱਧ ਤੋਂ ਵੱਧ ਤੁਸੀਂ ਇਸ ਸੋਨੇ ਨੂੰ ਆਪਣੇ ਲੈ ਕੇ ਚੱਲੋ। ਸੋਨਾ ਜਿਹੜਾ ਹੈ ਹੀ ਬਹੁਤ ਸੋਹਣਾ, ਉਹਨੂੰ ਸੋਨੇ ਨੂੰ ਨਿਵੇਸ਼ ਕਰੋ ਤੇ ਸੋਨਾ ਵੱਧ ਤੋਂ ਵੱਧ ਘਰ ਦੇ ਵਿੱਚ ਲੈ ਕੇ ਜਾਓ। ਸੋਨੇ ਨੇ ਇੱਕ ਤੁਹਾਡਾ ਸਾਥ ਦੇਣਾ, ਹੋਰ ਕਿਸੇ ਬੰਦੇ ਨੇ ਤੁਹਾਡਾ ਸਾਥ ਨਹੀਂ ਦੇਣਾ। ਸੋਨਾ ਤੁਹਾਡਾ ਸਾਥ ਦਊਗਾ ਸੋਨਾ ਹੀ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਜੀ।
ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਸੋ ਉਮੀਦ ਕਰਦੇ ਹਾਂ ਕਿ ਲੋਕ ਤੁਹਾਡੀ ਗੱਲਬਾਤ ਤੋਂ ਫਾਇਦਾ ਲੈਣਗੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।